ਪ੍ਰਸਿੱਧ ਪੰਜਾਬੀ ਗਾਇਕ ਰਾਜਵੀਰ ਜਵੰਧਾ, ਜਿਨ੍ਹਾਂ ਨੂੰ ਕਿ ਗੰਭੀਰ ਹਾਦਸੇ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਜਿਹੜਾ ਹੋ ਰਿਹਾ ਹੈ, ਤੇ ਜਿਸ ਦੇ ਨਾਲ ਦੱਸ ਦਈਏ ਕਿ ਉਹਨਾਂ ਦੇ ਜੋ ਪ੍ਰਸ਼ੰਸਕ ਨੇ, ਸਾਥੀ ਕਲਾਕਾਰ ਨੇ, ਜੋ ਸ਼ੁਭਚਿੰਤਕ ਨੇ, ਉਹ ਬੇਹੱਦ ਚਿੰਤਿਤ ਵੀ ਨੇ। ਉਹਨਾਂ ਦਾ ਹਾਲ ਜਾਣਨ ਲਈ ਹਸਪਤਾਲ ਵੀ ਪਹੁੰਚ ਰਹੇ ਨੇ ਤੇ ਲਗਾਤਾਰ ਜੋ ਦੁਆਵਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਸਾਰਿਆਂ ਦੇ ਵੱਲੋਂ ਹੀ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸ ਵੀ ਕੀਤੀ ਜਾ ਰਹੀ ਹੈ। ਹਾਦਸੇ ਤੋਂ ਠੀਕ ਇੱਕ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਰਾਜਵੀਰ ਜਵੰਧਾ ਦੇ ਵੱਲੋਂ ਆਪਣੇ ਨਵੇਂ ਗੀਤ ਦਾ ਪ੍ਰਚਾਰ ਵੀ ਕੀਤਾ ਗਿਆ। ਪ੍ਰਚਾਰ ਕਰਦੇ ਹੋਏ ਉਹਨਾਂ ਦੇ ਵੱਲੋਂ ਇੰਸਟਾਗ੍ਰਾਮ ਤੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਗਈ ਸੀ। ਦੱਸ ਦਈਏ ਕਿ ਰਾਜਵੀਰ ਜਵੰਧਾ ਲੁਧਿਆਣਾ ਦੇ ਜੰਮਪਾਲ ਨੇ, ਪੈਂਤੀ ਸਾਲਾਂ ਦੇ ਨੇ ਤੇ ਆਪਣੇ ਜੋ ਹਿੱਟ ਟਰੈਕ ਕਾਲੀ ਜਵੰਦੇ ਦੇ ਨਾਲ ਉਹਨਾਂ ਨੇ ਪ੍ਰਸਿੱਧੀ ਹਾਸਲ ਕੀਤੀ ਸੀ। ਹਾਲਾਂਕਿ ਗਾਇਕੀ ਤੋਂ ਪਹਿਲਾਂ ਉਹ ਪੰਜਾਬ ਪੁਲਿਸ ਦੇ ਵਿੱਚ ਵੀ ਰਹਿ ਚੁੱਕੇ ਨੇ ਤੇ ਆਪਣੇ ਸ਼ੌਂਕ ਨੂੰ ਅੱਗੇ ਵਧਾਉਂਦੇ ਹੋਏ ਗਾਇਕੀ ਦੇ ਵੱਲ ਉਹਨਾਂ ਦੇ ਵੱਲੋਂ ਰੁਖ ਕੀਤਾ ਗਿਆ ਹੈ ਤੇ ਆਪਣੇ ਗਾਣੇ ਮੇਰਾ ਦਿਲ ਸਰਦਾਰੀ ਵਰਗੇ ਉਹਨਾਂ ਦੇ ਜੋ ਗੀਤ ਨੇ ਬੇਹੱਦ ਪ੍ਰਸਿੱਧ ਹੋਏ ਸੀ ਤੇ ਸਰਦਾਰੀ ਗੀਤ ਦੇ ਲਈ ਲੋਕਾਂ ਦੇ ਵੱਲੋਂ ਉਹਨਾਂ ਨੂੰ ਖੂਬ ਸਾਰਾ ਪਿਆਰ ਵੀ ਮਿਲਿਆ ਸੀ। ਆਪਣੀ ਗਾਇਕੀ ਦੇ ਕਰੀਅਰ ਤੋਂ ਇਲਾਵਾ ਉਹਨਾਂ ਨੇ ਕਈ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ, ਲੋਕਾਂ ਦਾ ਬੇਹੱਦ ਪਿਆਰ ਹਾਸਲ ਕੀਤਾ ਹੈ ਤੇ ਰਾਜਵੀਰ ਨੂੰ ਬਾਈਕਸ ਦਾ ਵੀ ਸ਼ੌਕ ਹੈ। ਅਕਸਰ ਹੀ ਆਪਣੀਆਂ ਜੋ ਵੀਡੀਓਜ਼ ਨੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰਦੇ ਰਹਿੰਦੇ ਨੇ। ਪਹਾੜਾਂ ਦੇ ਵਿੱਚ ਘੁੰਮਣ ਦੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਦੱਸ ਦਈਏ ਕਿ ਰਾਜਵੀਰ ਜਵੰਧਾ ਨੇ ਯੂਨੀਵਰਸਿਟੀ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੁਲਿਸ ਅਫਸਰ ਬਣਨ ਦੇ ਆਪਣੇ ਸ਼ੁਰੂਆਤੀ ਸੁਪਨੇ ਨੂੰ ਛੱਡ ਦਿੱਤਾ ਸੀ, ਕਿਉਂਕਿ ਆਪਣੇ ਸੰਗੀਤ ਦੇ ਪ੍ਰਤੀ ਜੋ ਜਨੂੰਨ ਸੀ ਉਸ ਨੂੰ ਉਹਨਾਂ ਨੇ ਚੁਣਿਆ। ਇਸ ਰਸਤੇ ਤੇ ਇਸ ਸਫ਼ਰ ਦੀ ਸ਼ੁਰੂਆਤ ਕੀਤੀ ਤੇ ਇੱਕ ਗਾਇਕ ਵਜੋਂ ਆਪਣੇ ਕਰੀਅਰ ਦੀ ਖੂਬਸੂਰਤ ਸ਼ੁਰੂਆਤ ਕੀਤੀ। ਲੱਖਾਂ ਲੋਕਾਂ ਦਾ ਪਿਆਰ ਵੀ ਉਹਨਾਂ ਨੇ ਹਾਸਲ ਕੀਤਾ ਤੇ ਅੱਜ ਹੁਣ ਉਹਨਾਂ ਦੇ ਚਾਹਣ ਵਾਲੇ ਲਗਾਤਾਰ ਹੀ ਉਹਨਾਂ ਦੀ ਸਿਹਤ ਵਿੱਚ ਸੁਧਾਰ ਦੇ ਲਈ ਅਰਦਾਸਾਂ ਕਰ ਰਹੇ ਨੇ।